ਪੁਲਿਸ ਨੇ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ 'ਚ ਕਤਲ ਕਾਂਡ ਨੂੰ ਅੰਜਾਮ ਦੇਣ ਵਾਲੇ ਇਹਨਾਂ ਆਰੋਪੀਆਂ ਤੋਂ ਪੁੱਛਗਿੱਛ ਕੀਤੀ ਹੈ, ਜਿਸ ਵਿੱਚ ਪੁਲਿਸ ਅਧਿਕਾਰੀਆਂ ਨੇ ਕਈ ਹੈਰਾਨ ਕਰਦੇ ਖੁਲਾਸੇ ਕੀਤੇ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਕਤਲ ਕਾਂਡ ਦੀ ਗੁੱਥੀ ਨੂੰ ਉਹਨਾਂ ਨੇ ਸੁਲਝਾਉਂਦੇ ਹੋਏ ਤਿੰਨ ਆਰੋਪੀਆਂ ਦੀ ਗ੍ਰਿਫਤਾਰੀ ਕੀਤੀ ਹੈ ਤੇ ਆਖਿਰ ਕਿਉਂ ਹੋਇਆ ਕਤਲ, ਇਸ ਦੇ ਪਿੱਛੇ ਕੌਣ ਸੀ, ਸੁਣਦੇ ਹਾਂ ਪੁਲਿਸ ਅਧਿਕਾਰੀਆਂ ਤੋਂ।
ਸੋਲਾਂ ਚਾਰ ਵੀਹ ਸੌ ਪੱਚੀ ਨੂੰ ਗੁਰਜਿੰਦਰ ਸਿੰਘ ਨਾਮ ਏਲੀਅਸ ਗੋਰਾ ਮਿਸਿੰਗ ਹੋਇਆ ਸੀਗਾ, ਜਿਹਦੇ ਸੰਬੰਧੀ ਥਾਣੇ ਮੋਤੀ ਨਗਰ ਨੂੰ ਇਨਫੋਰਮੇਸ਼ਨ ਮਿਲੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਵੀ ਸਾਡਾ ਲੜਕਾ ਮਿਲ ਨਹੀਂ ਰਿਹਾ, ਅਤੇ ਉਹ 'ਤੇ ਇੱਕੀ ਚਾਰ ਨੂੰ ਮਿਸਿੰਗ ਦਾ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਕਰਨ ਤੋਂ ਬਾਅਦ ਦੌਰਾਨੇ ਤਫਤੀਸ਼ ਟੈਕਨੀਕਲ ਤਰੀਕੇ ਔਰ ਕੁਛ ਹੋਰ ਸੋਰਸਸ ਤੋਂ ਇਨਫੋਰਮੇਸ਼ਨ ਮਿਲਣ 'ਤੇ ਫਿਰ ਆਹ ਜਿਹੜੇ ਦੋ ਲੜਕੇ ਬੰਟੀ ਔਰ ਗਗਨ, ਇਹਨਾਂ ਨੂੰ ਅਰੈਸਟ ਕੀਤਾ ਅਤੇ ਜਿਨ੍ਹਾਂ ਤੋਂ ਮੁੜ ਕੇ ਕਲੀਅਰ ਹੋਇਆ ਵੀ ਉਹ ਸੋਲਾਂ ਚਾਰ ਨੂੰ ਹੀ ਇਹ ਸਾਰੇ ਇਕੱਠੇ ਬੈਠੇ ਕਿਤੇ ਦਾਰੂ ਵਗੈਰਾ ਪੀ ਰਹੇ ਸੀਗੇ ਅਤੇ ਰਿਵਾਲਵਰ ਨਾਲ ਇੱਕ ਏਐਸਆਈ ਬੂਆ ਸਿੰਘ ਉਹਦਾ ਰਿਵਾਲਵਰ ਸੀ ਅਤੇ ਹਾਸੇ ਮਖੌਲ ਦੇ ਵਿੱਚ ਰਿਵਾਲਵਰ ਦੇਖਦੇ ਦੇਖਦੇ ਗੋਲੀ ਚੱਲ ਗਈ ਅਤੇ ਜਿਹਦੇ ਨਾਲ ਗੁਰਿੰਦਰ ਸਿੰਘ ਗੋਰਾ ਜਿਹੜਾ ਗੁਰਜਿੰਦਰ ਸਿੰਘ ਗੋਰੇ ਦੇ ਗੋਲੀ ਲੱਗ ਗਈ, ਉਹਦੀ ਡੈਥ ਹੋ ਗਈ। ਅਤੇ ਇਹਨਾਂ ਨੇ ਉਹ ਇਨਫੋਰਮੇਸ਼ਨ ਦੱਸਣ ਦੀ ਬਜਾਏ ਉਹਨੂੰ ਚੱਕ ਕੇ ਅਤੇ ਆਪਣੀ ਕਾਰ 'ਚ ਪਾ ਕੇ ਅੱਗੇ ਨਹਿਰ 'ਤੇ ਸੁੱਟ ਆਏ, ਸਮਰਾਲੇ ਤੋਂ ਅੱਗੇ ਮੋਰਿੰਡੇ ਵਾਲੀ ਸਾਈਡ ਨੂੰ ਨਹਿਰ 'ਤੇ ਸੁੱਟ ਆਏ, ਜਿਸ 'ਤੇ ਹੁਣ ਜਦੋਂ ਇਹ ਸਾਰਾ ਕੇਸ ਟਰੇਸ ਹੋਇਆ ਅਤੇ ਉਹਨੂੰ ਉੱਥੋਂ ਵੀ ਟਾਈ ਅਪ ਕੀਤਾ ਗਿਆ। ਉੱਥੋਂ ਦੀ ਲੋਕਲ ਪੁਲਿਸ ਨੇ ਉਸ ਦੀ ਉੱਥੇ ਪੋਸਟਮਾਰਟਮ ਕਰਵਾ ਕੇ ਅਤੇ ਸੰਸਕਾਰ ਕਰ ਦਿੱਤਾ ਸੀਗਾ, ਤਾਂ ਉਹਦੀ ਉਹ ਪੋਸਟਮਾਰਟਮ ਰਿਪੋਰਟ ਉੱਥੋਂ ਹਾਸਲ ਕੀਤੀ ਗਈ। ਬਾਕੀ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਇਸ ਕੇਸ ਦੇ ਵਿੱਚ ਅਤੇ ਜਿਹਦੇ ਵਿੱਚ ਕਤਲ ਦਾ ਮੁਕੱਦਮਾ ਜਿਹੜਾ ਦਰਜ ਕਰਕੇ ਅਤੇ ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਔਰ ਅੱਗੇ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ। ਫਾਇਰ ਜਿਹੜਾ ਰਿਵਾਲਵਰ ਉਹਦਾ ਸੀਗਾ, ਰਿਵਾਲਵਰ ਦਾ ਫਾਇਰ ਜਿਹੜਾ ਹੈਗਾ ਸੀਗਾ ਉਹ ਜਿਹੜਾ ਇੱਥੇ ਬੰਟੀ ਨਾਂ ਦਾ ਜਿਹੜਾ ਦੂਸਰਾ ਸ਼ਖਸ ਹੈਗਾ ਉਹਨੇ ਫਾਇਰ ਕੀਤਾ ਸੀ ਅਤੇ ਉਹਦੇ ਫਾਇਰ ਕਰਨ ਦੇ ਵਿੱਚ ਹੀ ਉਹ ਗੋਲੀ ਜਿਹੜੀ ਹੈਗੀ ਆ ਉਹ ਗੋਰੇ ਨੂੰ ਲੱਗ ਗਈ।
ਇਹ ਸਰਕਾਰੀ ਪਿਸਟਲ ਸੀਗਾ ਜੀ?
ਨਹੀਂ, ਇਹਦਾ ਆਪਣਾ ਪ੍ਰਾਈਵੇਟ ਲਾਇਸੈਂਸੀ ਵੈਪਨ ਆ।
ਜਿਹੜਾ ਮ੍ਰਿਤਕ, ਉਹਦੀ ਉਮਰ ਕਿੰਨੀ ਕੁ?
ਉਹਦੀ ਉਮਰ ਬਤਾਲੀ ਚਾਲੀ ਬਤਾਲੀ ਕੁ ਸਾਲ ਦੇ ਕਰੀਬ ਹੈਗੀ।
ਤੇ ਜਿਹੜੇ ਆਰੋਪੀ ਨੇ, ਇਹਨਾਂ ਦੀ ਉਮਰ ਕਿੰਨੀ ਕੁ?
ਇਹਨਾਂ ਦੇ ਵੀ ਜਿਸ ਤਰ੍ਹਾਂ ਇੱਕ ਪੰਜਾਹ ਪਚਵੰਜਾ ਸਾਲ ਦਾ ਵਾ, ਪੰਜਾਹ ਸਾਲ ਦੇ ਨੀਅਰ ਅਬਾਊਟ ਹੈਗੇ ਆ, ਇੱਕ ਦੀ ਉਮਰ ਪੰਤਾਲੀ ਕੁ ਸਾਲ ਆ, ਦੂਸਰੇ ਦੋ ਜਿਹੜੇ ਹੈਗੇ ਉਹ ਪੰਜਾਹ ਦੇ ਨੀਅਰ ਅਬਾਊਟ।
ਤੇ ਸਰ, ਇਹ ਅਰੈਸਟ ਕਿੱਥੋਂ ਕੀਤੇ ਗਏ?
ਇਹ ਇਨਫੋਰਮੇਸ਼ਨ 'ਤੇ ਹੀ ਅਰੈਸਟ ਕੀਤੇ ਸੀਗੇ, ਇੱਥੋਂ ਲੋਕਲ ਹੀ ਅਰੈਸਟ ਕੀਤੇ।
ਸਰ, ਇਹ ਦੋਸਤ ਸੀਗੇ ਆਪਸ ਦੇ ਵਿੱਚ?
ਆਪਸ ਵਿੱਚ ਦੋਸਤੀ ਸੀ, ਇੱਕ ਦੂਜੇ ਨੂੰ ਜਾਣਦੇ ਸੀਗੇ। ਜਾਣਨ 'ਤੇ ਜਿਹੜਾ ਇਹਨਾਂ ਦੀ ਵੱਡੀ ਮਿਸਟੇਕਸ ਹੈਗੀ ਵੀ ਇਹਨਾਂ ਨੂੰ ਜੇ ਇੰਸੀਡੈਂਟ ਹੋਇਆ ਸੀ ਦੱਸਣਾ ਚਾਹੀਦਾ ਸੀ। ਇਹਨਾਂ ਕਿਸੇ ਨੇ ਵੀ ਸਾਨੂੰ ਕਿਸੇ ਨੂੰ ਵੀ ਖਬਰ ਨਹੀਂ ਦਿੱਤੀ, ਇਹਨੂੰ ਹਾਈਡ ਕੀਤਾ। ਇਸੇ ਕਰਕੇ ਇਹਨਾਂ ਦੇ ਖਿਲਾਫ ਹੋਰ ਸੈਕਸ਼ਨਾਂ ਦਾ ਵਾਧਾ ਕਰਕੇ ਇਨਵੈਸਟੀਗੇਟ ਕੀਤਾ ਜਾ। ਨਹੀਂ, ਇਹ ਤਾਂ ਹੁਣ ਮਰਡਰ ਹੈ, ਇਹਦੇ ਵਿੱਚ ਕੋਈ ਕੋਈ ਚੋਰੀ ਤਾਂ ਹੈ ਨਹੀਂ ਵੀ ਉਹਦੇ ਵਿੱਚ ਪਹਿਲੇ ਮਾਮਲੇ ਡਿਸਪਿਊਟ ਜਾਂ ਕੁਛ ਆਉਣਗੇ। ਮਤਲਬ ਇਹ ਤਾਂ ਜਸਟ ਹਾਲੇ ਤਾਂ ਮਰਡਰ ਕੇਸ ਦੇ ਵਿੱਚ ਇਨਵੈਸਟੀਗੇਟ ਕੀਤੇ ਜਾ ਰਹੇ।